ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਉਪਸਥਿਤ ਹਾਂ। ਇੱਥੇ 350 ਸਾਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰਿਆਈ ਦਿਵਸ ਨੂੰ ਸਮਰਪਿਤ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਖਾਸ ਤੌਰ ਤੇ ਖਾਲਸਾ ਸਾਜਨਾ ਦਿਵਸ ਮੌਕੇ ਇੱਕ ਵਿਸ਼ੇਸ਼ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Directorate of Education ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਸਕੂਲ, ਕਾਲਜ ਇੱਥੇ ਭਾਗ ਲੈ ਰਹੇ ਨੇ। ਉਹਦੇ ਵਿੱਚ ਇੱਕ ਪ੍ਰਦਰਸ਼ਨੀ ਦਾ ਮਾਡਲ ਵੀ ਹੈ ਤੇ ਇੱਕ ਖਰੀਦ ਦਾ ਮਾਡਲ ਵੀ ਹੈ। ਉਹ ਨਾਲ-ਨਾਲ ਵਿਦਿਆਰਥੀ ਤੇ ਸਾਰੇ ਅਧਿਆਪਕ ਸ਼ਾਮਲ ਨੇ। ਸਾਡੇ ਨਾਲ ਇਸ ਮੌਕੇ ਮੌਜੂਦ ਨੇ ਡਾਕਟਰ ਨਰਿੰਦਰਪਾਲ ਸਿੰਘ ਜੀ, ਜੋ ਕਿ ਪ੍ਰਿੰਸੀਪਲ ਨੇ ਗੁਰੂ ਨਾਨਕ ਕਾਲਜ ਬੁਢਲਾਡਾ ਦੇ। ਉਹਨਾਂ ਤੋਂ ਪੁੱਛਾਂਗੇ ਕਿ ਇਸ ਖਾਸ ਉਪਰਾਲੇ ਦਾ ਸ਼ੁਰੂ ਕਰਨ ਦਾ ਕੀ ਮਕਸਦ ਰਿਹਾ ਤੇ ਕਿਵੇਂ ਇਹ ਹੋਂਦ ਦੇ ਵਿੱਚ ਆਇਆ ਤੇ ਕੀ ਕੀ ਇੱਥੇ ਹੋ ਰਿਹਾ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਪਰਾਲਾ ਕਿਵੇਂ ਹੋਂਦ ਦੇ ਵਿੱਚ ਆਇਆ? ਕੀ ਤੁਹਾਡੇ ਜ਼ਿਹਨ ਦੇ ਵਿੱਚ ਆਈ ਸਕੱਤਰ ਸਾਹਿਬ ਦੇ ਕਿ ਉਹਨਾਂ ਨੇ ਇਹ ਸੋਹਣਾ ਰੂਪ ਹੈ ਜਿਹੜਾ ਇੱਕ ਦਿੱਤਾ ਹੈਗਾ ਵਿਸਾਖੀ ਦੇ ਮੌਕੇ ਤੇ?
ਸਭ ਤੋਂ ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਿਰਜਣਾ ਦਿਵਸ ਤੇ ਜੋ ਤਲਵੰਡੀ ਸਾਬੋ ਵਿਖੇ ਜੋ ਇਹ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ Directorate of Education ਦੇ ਸਹਿਯੋਗ ਨਾਲ ਇਹ ਪ੍ਰਦਰਸ਼ਨੀ ਅਤੇ ਗੁਰਮਤਿ ਸਮਾਗਮ ਰੱਖਿਆ ਗਿਆ। ਮੈਂ ਸਭ ਤੋਂ ਪਹਿਲੇ ਤਾਂ ਪ੍ਰਧਾਨ ਸਾਹਿਬ ਨੂੰ ਅਤੇ ਸਕੱਤਰ ਸਾਹਿਬ ਨੂੰ ਇਹਦੀ ਬਹੁਤ ਬਹੁਤ ਵਧਾਈ ਦੇਣਾ ਚਾਹਾਂਗਾ, ਕਿਉਂਕਿ ਇਸ ਉਪਰਾਲੇ ਦੇ ਰਾਹੀਂ ਜੋ ਸੰਗਤਾਂ ਨੂੰ SGPC ਦੁਆਰਾ ਕੀਤੇ ਜਾ ਰਹੇ ਉਪਰਾਲੇ, ਖਾਸ ਕਰਕੇ ਵਿੱਦਿਆ ਦੇ ਵਿੱਚ ਤੇ ਖਾਸ ਕਰਕੇ ਸਾਡੇ ਸਕੱਤਰ ਵਿੱਦਿਆ ਇੰਜੀਨੀਅਰ ਸਰਦਾਰ ਸੁਖਮੰਦਰ ਸਿੰਘ ਜੀ ਦੇ ਇਹ ਜੋ ਅਰਨ ਵਾਈਲ ਲਰਨ ਪਾਲਿਸੀ ਸ਼ੁਰੂ ਕੀਤੀ ਗਈ ਸੀ, ਉਸ ਤਹਿਤ ਜੋ ਇਹ ਪ੍ਰਦਰਸ਼ਨੀਆਂ ਅੱਜ ਇੱਥੇ ਲਗਾਈਆਂ ਗਈਆਂ। ਇਹਨਾਂ ਪ੍ਰਦਰਸ਼ਨੀਆਂ ਦੇ ਮਾਧਿਅਮ ਦੇ ਰਾਹੀਂ ਇਹ ਸਾਰੇ ਸਕੂਲ ਕਾਲਜ ਅੱਜ ਇੱਥੇ ਆਪਣੇ ਐਜੂਕੇਸ਼ਨ ਮਾਡਲ ਨੂੰ ਦੱਸ ਰਹੇ ਹੈ ਕਿ ਕਿਸ ਤਰ੍ਹਾਂ ਇਹਨਾਂ ਸਕੂਲਾਂ ਦੇ ਕਾਲਜਾਂ ਦੇ ਵਿੱਚ ਵਿਦਿਆਰਥੀ ਪੜ੍ਹ ਕੇ ਨਾ ਪੜ੍ਹਾਈ ਦੇ ਨਾਲ ਨਾਲ ਆਪਣੇ ਅਰਨ ਵਾਈਲ ਲਰਨ ਪਾਲਿਸੀ ਤੇ ਕੰਮ ਕਰ ਰਹੇ ਹੈ। ਮੈਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਰੇ ਸਕੂਲ ਕਾਲਜ ਇੱਥੇ ਆਏ ਆ, ਹਰ ਸਕੂਲ ਕਾਲਜ ਆਪਣੇ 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 ਸਕੂਲ ਕਾਲਜ ਦੇ ਜੋ ਖਾਸ ਕਰਕੇ ਵਿਸਾਖੀ ਦੇ ਮੌਕੇ ਆਪਣੇ ਆਪਣੇ ਸਕੂਲ ਕਾਲਜ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ ਤੇ ਇੱਥੇ ਸੰਗਤਾਂ ਨੂੰ ਇਹ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਵਿੱਦਿਅਕ ਅਦਾਰਿਆਂ ਦੇ ਰਾਹੀਂ ਕਿਸ ਤਰ੍ਹਾਂ ਸੰਗਤਾਂ ਨੂੰ ਅਸੀਂ ਆਪਣੇ ਧਰਮ ਦੇ ਨਾਲ ਜੋੜ ਰਹੇ ਹਾਂ ਤੇ ਨਾਲ ਨਾਲ ਉਹਨਾਂ ਨੂੰ ਅਸੀਂ ਸਕਿੱਲ ਐਜੂਕੇਸ਼ਨ ਦੇ ਵੱਲ ਜੋੜ ਰਹੇ ਹਾਂ।
ਜੀ, ਇੱਕ ਖਾਸ ਤਰ੍ਹਾਂ ਦੀ ਹਰੇਕ ਪਛਾਣ ਹੈ, ਹਰੇਕ ਕੋਲੇ ਇੱਕ ਖਾਸ ਤਰ੍ਹਾਂ ਦੀ ਪ੍ਰਦਰਸ਼ਨੀ ਹੈਗੀ ਹੈ, ਹਰੇਕ ਸਕੂਲ ਕਾਲਜ ਦੇ ਕੋਲੇ। ਇੱਕ ਬਹੁਤ ਚੰਗਾ ਵੀ ਲੱਗਦਾ ਹੈ ਕਿ ਕੋਈ ਇੱਕੋ ਤਰ੍ਹਾਂ ਦਾ ਸਭ ਕੋਲ ਨਹੀਂ ਹੈਗਾ, ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲਾਈਆਂ ਹੋਈਆਂ। ਤੇ ਇਹਦਾ ਵਿਦਿਆਰਥੀਆਂ ਨੂੰ ਕੀ ਲਾਭ ਮਿਲੇਗਾ ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ
ਦੇਖੋ, ਇਸ ਪਲੇਟਫਾਰਮ ਦੇ ਰਾਹੀਂ ਸਭ ਤੋਂ ਪਹਿਲਾਂ ਤਾਂ ਵਿਦਿਆਰਥੀਆਂ ਨੂੰ ਜੋ ਇਹ ਇੱਥੇ ਪਹੁੰਚਣ ਦਾ ਮੌਕਾ ਮਿਲਿਆ ਤੇ ਇੰਨੀ ਸੰਗਤਾਂ ਦੇ ਰੂਬਰੂ ਹੋ ਰਿਹਾ, ਵਿਦਿਆਰਥੀ ਆਪਣੇ ਸਕੂਲ ਕਾਲਜ ਬਾਰੇ ਜੋ ਮਾਡਲ ਬਣਾ ਕੇ ਲੈ ਕੇ ਆਏ ਆ, ਉਹ ਬੜੇ ਕੌਨਫੀਡੈਂਸ ਨਾਲ ਉਹਨਾਂ ਨੂੰ ਐਕਸਪਲੇਨ ਕਰ ਰਹੇ ਨੇ। ਸੋ ਇੱਕ ਤਾਂ ਵਿਦਿਆਰਥੀ ਦਾ ਜਿਹੜਾ ਕੌਨਫੀਡੈਂਸ ਵੱਧ ਰਿਹਾ ਇੱਥੇ ਇਹਨਾਂ ਰੱਖੇ, ਦੂਜਾ ਜਿਹੜਾ ਹੈਗਾ ਕਿ ਸੰਗਤਾਂ ਨੂੰ ਪਤਾ ਲੱਗ ਰਿਹਾ ਕਿ ਕਿਹੜੇ ਕਿਹੜੇ ਵਿੱਦਿਅਕ ਅਦਾਰੇ ਕਿੱਥੇ ਕਿੱਥੇ ਚੱਲਦੇ ਨੇ ਤੇ ਉਹਨਾਂ 'ਚ ਕਿਹੜੇ ਕਿਹੜੇ ਕੋਰਸ ਚੱਲਦੇ ਹੈਗੇ, ਕਿਉਂਕਿ ਜਿਸ ਤਰ੍ਹਾਂ ਆਪਣੇ ਹਰ ਸਕੂਲ ਕਾਲਜ ਆਪਣੇ ਬ੍ਰੋਸ਼ਰ ਵੀ ਡਿਸਟ੍ਰੀਬਿਊਟ ਕਰ ਰਿਹਾ ਹੈਗਾ। ਸੋ ਇਸ ਉਪਰਾਲੇ ਦੇ ਰਾਹੀਂ ਖਾਸ ਕਰਕੇ ਜਿਹੜੀ Directorate of Education ਨੇ ਬਹੁਤ ਵੱਡਾ ਇਹ ਉਪਰਾਲਾ ਹੈ, ਜਿਹਦੇ ਰਾਹੀਂ ਇਹ ਸਾਡੀ ਐਜੂਕੇਸ਼ਨ ਇੰਸਟੀਟਿਊਸ਼ਨ ਦਾ ਬਾਰੇ ਸਾਰੀ ਸੰਗਤਾਂ ਨੂੰ ਜਾਗਰੂਕਤਾ ਮਿਲੇਗੀ।
ਧੰਨਵਾਦ।